ਲੈ, ਹੋਰ ਬਣਾ ਪੈਗ।
ਲਓ ਸਰਦਾਰ ਜੀ।
ਲੈ, ਆ ਗਿਆ ਰੋਟੀਆਂ ਦਾ ਟਾਈਮ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਸਵੇਰ ਦਾ ਗਿਆ, ਨਿਬੜਿਆ ਕੰਮ?
ਕੰਮ ਨਿਬੜਿਆ ਨਹੀਂ ਬਾਈ, ਖੇਤ 'ਚ ਕੱਖ ਕੰਡਾ ਹੀ ਬਹੁਤ ਹੈ।
ਕੱਖ ਕੰਡੇ ਦੀ ਗੱਲ ਨਹੀਂ, ਬੰਦੇ 'ਚ ਕਣ ਕੰਡਾ ਹੋਣਾ ਚਾਹੀਦਾ। ਕੰਮ ਤਾਂ ਐ ਨਿਬੜਦਾ। ਜੇ ਤੈਨੂੰ ਨਹੀਂ ਨਾ ਉਹ ਕੁਛ ਤੇ ਰਾਮੂ ਤੋਂ ਸਿੱਖ ਲੈ। ਚੱਲ ਜਾ।
ਪਰਦੇਸੀਆਂ ਨੂੰ ਪੁੱਤ ਘਰ ਦਾ ਭੇਤ ਨਹੀਂ ਦੇਣਾ ਚਾਹੀਦਾ। ਇਹਨਾਂ ਤੇ ਭਰੋਸਾ ਕਰਨਾ ਮਾੜਾ ਹੁੰਦਾ ਪੁੱਤ।
ਹਾਂਜੀ ਦਾਦੀ ਜੀ। ਮੈਨੂੰ ਵੀ ਇਹੀ ਮਹਿਸੂਸ ਹੁੰਦਾ, ਪਰ ਮੰਮੀ ਡੈਡ ਮੇਰੀ ਗੱਲ ਹੀ ਨਹੀਂ ਸੁਣਦੇ।
ਕੋਈ ਨਾ ਪੁੱਤ, ਤੇਰੇ ਪਿਓ ਦੀਆਂ ਅੱਖਾਂ ਤੇ ਨਾ ਪਰਦਾ ਪਿਆ। ਧੀਆਂ ਦਾ ਘਰ ਨੂੰ ਸਾਂਭਣ 'ਚ ਵੱਡਾ ਹੱਥ ਹੁੰਦਾ। ਧੀਆਂ ਵੀ ਤਾਂ ਘਰ ਨੂੰ ਸਾਂਭ ਹੀ ਸਕਦੀਆਂ ਪੁੱਤ।
अरे, क्या देख रहा है? जल्दी जल्दी काम निपटा ले, बाद में खेत भी जाना है।
चल बीबी जी, खाना बना लूं, बाद में दिलाता हूँ।
ਇਹ ਕਿੰਦਾ ਫੋਨ ਆ ਗਿਆ ਏ? ਹਾਂ, ਹੈਲੋ।
ਹੈਲੋ, ਕਿਵੇਂ ਆ? ਨਿਬੇੜ ਲਿਆ ਕੰਮ ਕਾਰ?
ਆ ਕੰਮ ਕੀ ਨਿਬੜਨਾ, ਮੈਂ ਤਾਂ ਸਵੇਰ ਦੀ ਸਿਰ ਪੀੜ ਨਾਲ ਪਈ ਆ।
ਅੱਛਾ।
ਹਾਂ, ਤਾਂ ਵਿਚਾਰਾ ਜਿਉਂਦਾ ਰਵੇ ਰਾਮੂ, ਮੈਨੂੰ ਕਹਿੰਦਾ, ਲਿਆ ਬੀਬੀ ਤੇਰਾ ਸਿਰ ਘੁੱਟਦਾ ਆ। ਹੁਣ ਵਿਚਾਰਾ ਕੰਮ ਕਾਰ ਲੱਗਾ ਏ, ਮੈਂ ਤਾਂ ਪਈ ਆ ਸਵੇਰ ਦੀ ਸਿਰ ਬੰਨ੍ਹ ਕੇ।
ਉਹ ਐ ਕਰ, ਕੰਮ ਕਾਰ ਨਿਬੇੜ ਕੇ ਨਾ ਤੇ ਦਵਾਈ ਦੱਪਾ ਲਿਆ। ਰਾਮੂ ਨਾਲ ਗੱਲ ਕਰਾ ਮੇਰੀ।
ਰਾਮੂ, ਓ ਰਾਮੂ, ਆ ਫੜ ਵੇ ਰਾਮੂ ਫੋਨ, ਗੱਲ ਕਰ ਸਰਦਾਰ ਨਾਲ।
किसका फोन है बीबी जी?
सरदार का।
सरदार का? हाँ जी सरदार जी।
ਹਾਂ ਵੀ ਰਾਮੂ, ਐ ਕਰ ਵੀ ਇਹਨਾਂ ਨੂੰ ਦਵਾਈ ਦਵਾ ਲਿਆ ਤੇ ਗੱਡੀ ਲੈ ਜਾ, ਬਿੰਦਰ ਡਾਕਟਰ ਕੋਲ ਜਾ ਵੜੀਂ, ਚੰਗਾ?
अरे, गाड़ी की क्या जरूरत है, मैं मोटरसाइकिल पर ही ले जाऊंगा।
ਚੱਲ ਦੇਖ ਲੈ ਜਿਵੇਂ ਤੈਨੂੰ ਚੰਗਾ ਲੱਗਦਾ।
आ लो बीबी जी, खाना बना लूं, फिर लेकर जाता हूँ बिंदर डॉक्टर के पास। ठीक है।
ਉਹ ਕੀ ਗੱਲ ਹੋ ਗਈ ਭਰਜਾਈ ਨੂੰ? ਨਾਲੇ ਰਾਮੂ ਨੂੰ ਭੇਜਣ ਲੱਗਾ ਦਵਾਈ ਦਵਾਉਣ? ਉਹ ਭਈਆਂ ਨੂੰ ਇੰਨਾ ਸਿਰੇ ਨਹੀਂ ਚੜਾਈਦਾ।
ਕੋਈ ਨਹੀਂ ਬਾਈ।
ਕਿਵੇਂ ਜਾਣਿਆ? ਕਰ ਲਿਆ ਕੰਬਾਈਨ ਦਾ ਪਤਾ?
ਉਹ ਆ ਵੀ ਬਸ ਪੁੱਛਿਆ ਸੀਗਾ ਬਾਈ ਯਾਰ, ਉਹ ਕਹਿੰਦੇ ਵੀ ਦੂਜਾ ਆਪਣਾ ਜਿਹੜਾ ਇੱਕ ਅੱਧੇ ਦਿਨ ਤੱਕ ਹੋ ਜਾਂਦੀ ਹੈ ਵਿਹਲੀ ਤੇ ਫਿਰ ਦੱਸ ਦਿੰਨੇ ਆ।
ਝੋਨਾ ਤਾਂ ਆਇਆ ਹੀ ਖੜਾ ਤੇਰਾ।
ਹਾਂ, ਆਇਆ ਖੜਾ। ਉਹ ਮੈਂ ਕਿਹਾ ਰੋਟੀਆਂ ਖਾ ਕੇ ਘਰੇ ਵੀ ਤਾਂ ਪੈਣਾ ਹੀ ਆ, ਆਪ ਜਾ ਕੇ ਕੰਮ ਕਰਦੇ ਆ। ਆ ਹੁਣ ਕਮਾਦ ਇੰਨਾ ਸੋਹਣਾ ਹੋ ਗਿਆ ਆ, ਚਾਰ ਕ ਲਗੌੜਾ ਹੈਗੀਆਂ, ਉਹ ਆ ਕੇ ਨਾ ਖਰਾਬ ਕਰ ਜਾਂਦੇ ਵੀ ਮੰਗ ਕੇ ਲੈ ਲਓ ਚੀਜ਼ ਲੈਣੀ ਤਾਂ। ਅੱਜ ਫਿਰ ਤੋੜੀ ਬੈਠੇ ਸੀਗੇ ਤੇ ਖਰਾਬ ਬਾਹਲਾ ਕਰਤਾ ਤੇ ਮੇਰੇ ਹੱਥ ਗੰਨਾ ਆ ਗਿਆ, ਫਿਰ ਗੰਨੇ ਨਾਲ ਪਾਸੇ ਹੀ ਛਿੱਲੇ ਉਹਨਾਂ ਦੇ, ਹੁਣ ਨਹੀਂ ਆਉਂਦੇ ਗਾਂ ਤੇ।
ਅੱਛਾ, ਤੇ ਕੋਈ ਕੱਲਾ ਇੱਥੇ ਖਪਜਦਾ ਫਿਰਦਾ ਹੈ, ਕੋਈ ਬੰਦਾ ਬੁੰਦਾ ਰੱਖ ਲੈ।
ਹਾਂ, ਉਹ ਬੰਦੇ ਨੂੰ ਮੈਂ ਕਿਹੜਾ ਮੀਤਾ ਹੈ ਵੀ ਸਾਰੇ ਕੰਮ ਉਹਨੂੰ ਸੰਭਾਈ ਰੱਖਾਂ Parwasi ਨੂੰ, ਆਪ ਕਰਾਂਗੇ ਯਾਰ ਕੰਮ।
ਗੱਲ ਤਾਂ ਤੇਰੀ ਸਹੀ ਹੈ, ਪਰ ਯਾਰ ਮੀਤੇ ਦੀ ਗੱਲ ਤੋਂ ਯਾਦ ਆਇਆ, ਬਾਹਲਾ ਹੀ ਸਿਰ ਚੜਾ ਰੱਖਿਆ ਉਹਨੇ।
ਹਾਂ। ਹਾਂ। ਹਾਂ,
ਮੈਨੂੰ ਤਾਂ ਲੱਗਦਾ ਕਿਤੇ ਉਹਨੂੰ ਗੋਦ ਤਾਂ ਨਹੀਂ ਲੈ ਲਿਆ।
ਗੋਤ ਭਾਵੇਂ ਨਾ ਲਵੇ, ਪਰ ਮੈਨੂੰ ਐਂ ਲੱਗਦਾ ਜਿਹੜੇ ਹਿਸਾਬ ਨਾਲ ਪਰਿਵਾਰ ਦੀ ਜ਼ਿੰਮੇਵਾਰੀ ਸਾਂਭੀ ਬੈਠਾ ਨਾ, ਕਿਤੇ ਕੋਈ ਹੋਰ ਚੰਦ ਹੀ ਨਾ ਚਾੜ ਦੇ। ਚੱਲ ਆ, ਆ ਜਾ।
ਲੱਗਦਾ ਤਾਂ ਹੀ ਆ। ਚੱਲੀਏ।
ਹਾਂ, ਚਾਹ ਪਿਆਵਾਂ ਤੈਨੂੰ, ਆ ਜਾ।
अरे बहुत देर लगा दी बीबी जी ने।
आ जाओ बीबी जी, आ जाओ आ जाओ, फिर मेरे को और भी काम है।
अरे बीबी जी ठीक होके बैठो ना।
ਆ ਦੇਖ ਲੈ ਤਾਇਆ, ਮੀਤੇ ਦਾ ਕੰਮ ਤਾਂ ਭਈਆ ਸਾਂਭੀ ਬੈਠਾ ਹੈ।
ਸਾਂਭੀ ਤਾਂ ਬੈਠਾ ਹੈ, ਪਰ ਹੈ ਤਾਂ ਕੰਮ ਮਾੜਾ ਹੀ, ਕੰਮ ਗਲਤ ਹੀ ਹੈ ਨਾ।
ਉਹ ਕੀ ਹਾਲ ਆ ਸੱਜਣਾ? ਸੁੱਤਾ ਪਿਆ ਹੈ?
ਕਿਵੇਂ ਰਾਮ?
ਠੀਕ ਹੈ। ਕੀ ਗੱਲ?
ਬਸ ਉਹੀ ਥਕਾਨ ਜੀ ਹੋ ਗਈ, ਹਵਾ ਚੱਲੀ ਜਾਂਦੀ ਸੀ, ਮੈਂ ਕਿਹਾ ਸੌਂ ਗਏ।
ਚਲੋ।
ਕਿਵੇਂ ਆਉਣੇ?
ਉਹ ਬਸ ਉਹ ਦਾਤਰੀ ਚਾਹੀਦੀ ਸੀ ਯਾਰ ਮੈਨੂੰ, ਦਾਤਰੀ ਹੈਗੀ ਤੇਰੇ ਕੋਲੇ?
ਆ ਵੇਖ ਇੱਧਰ ਅੰਦਰ ਪਈ ਹੋਣੀ।
ਉਹ ਸਾਡੇ ਵਾਲਾ ਟੁੰਡੂ ਜਿਹਾ ਭੈਣ ਦਾ ਪਤਾ ਨਹੀਂ ਕਿੱਥੇ ਗਵਾਚ ਗਿਆ, ਮੈਂ ਬੜਾ ਲੱਭਿਆ ਉੱਥੇ।
ਮਿਲ ਗਈ?
ਨਾ।
ਉਹ ਇਧਰ ਆ, ਛਿਟੀਆਂ ਆਲਰੇਡੀ ਰੱਖੀ ਆ ਯਾਰ, ਇੱਥੇ ਵੇਖ ਇੱਥੇ।
ਹੱਦ ਹੋ ਗਈ ਯਾਰ, ਕਿੱਥੇ ਹੈ? ਮੈਨੂੰ ਤਾਂ ਦਿਖਦੀ ਨਹੀਂ ਕਿਤੇ।
ਓਏ ਆ ਵੇਖ ਖਸਮਾ, ਆ ਵੇਖ, ਆ ਦੇਖ, ਆ ਇਸੇ ਦਾ ਹੀ ਆ ਹੁੱਡ ਜਾ। ਹਾਂ।
ਅੱਛਾ, ਆ ਪਈ ਆ।
ਹਾਂ, ਲੈ ਆ ਬਈ।
ਬਸ ਫੜਾ ਜਾਨਾ।
ਕਿਵੇਂ? ਤੇਰੇ ਵਾਲੀ ਦਾਤੀ ਨੂੰ ਕੀ ਹੋ ਗਿਆ?
ਉਹ ਬਸ ਉਹ ਟੁੱਲੂ ਜਿਹਾ ਖਰਾਬ ਹੋਇਆ ਪਿਆ ਸੀ, ਮੈਂ ਕਿੰਨੇ ਵਾਰੀ ਕਿਹਾ ਵੀ ਤੈਨੂੰ ਮੈਂ ਲਿਆ ਦੇ ਯਾਰ, ਲਿਆ ਦੇ, ਤੂੰ ਸ਼ਹਿਰ ਜਾਂਦਾ ਲਿਆ ਕੇ ਨਹੀਂ ਦਿੰਦਾ ਗਾ।
ਹੂੰ। ਯਾਰ ਗੱਲ ਕਹਿਣੀ ਸੀ ਰਾਮਿਆ ਤੈਨੂੰ ਇੱਕ।
ਹੈਂ?
ਯਾਰ ਮੀਤੇ ਨੂੰ ਮਾੜਾ ਮੋਟਾ ਤੂੰ ਤਾਂ ਸਮਝਾ ਲਾ। ਆਇਆ ਜਿਹੜੇ ਹਿਸਾਬ ਨਾਲ ਭਈਆ ਉਹਦੇ ਪਰਿਵਾਰ ਨੂੰ ਲਈ ਫਿਰਦਾ, ਪਿੰਡ ਵਾਲੇ ਨਾ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ।
ਯਾਰ ਕੀ ਸਮਝਾਵਾਂ ਮੈਂ, ਮੇਰੀ ਤਾਂ ਸੁਣਦਾ ਹੀ ਨਹੀਂ, ਮੈਨੂੰ ਤਾਂ ਭੱਜ ਭੱਜ ਕੇ ਪੈਂਦਾ ਅੱਗੋਂ।
ਹੂੰ।
ਜੇ ਮੈਂ ਕੁਛ ਕਹਿ ਵੀ ਦੇਵਾਂ ਨਾ, ਪਹਿਲੀ ਗੱਲ ਤਾਂ ਮੈਂ ਕਹਿੰਦਾ ਹੀ ਨਹੀਂ, ਤੈਨੂੰ ਪਤਾ ਹੀ ਮੇਰੇ ਸੁਭਾਅ ਦਾ।
ਹੂੰ।
ਤੇ ਜੇ ਕੋਈ ਮਾੜਾ ਮੋਟਾ ਹੋਵੇ ਮੈਨੂੰ ਤਾਂ ਐਂ ਲੈਂਦਾ ਨਾ ਕਿ ਮੈਨੂੰ ਤਾਂ ਬੋਲਣ ਹੀ ਨਹੀਂ ਦਿੰਦਾ। ਤੇ ਉਹਨੂੰ ਸਾਲੇ ਨੂੰ ਭੋਜ ਚੜਾਈ ਫਿਰਦਾ, ਪਤਾ ਨਹੀਂ ਕੀ ਉਹਨੇ ਘੋਲ ਕੇ ਸਿਰ 'ਚ ਪਾਇਆ।
ਹੂੰ। ਹੂੰ।
ਮੈਨੂੰ ਸਮਝ ਨਹੀਂ ਆਉਂਦੀ। ਮੇਰਾ ਤਾਂ ਜੀ ਕਰਦਾ ਨਾ ਵੀ ਯਾਰ, ਪਰ ਹੁਣ ਆਇਆ ਬਾਪੂ ਦੀ ਬਿਮਾਰੀ ਵੇਲੇ ਨਾ ਪੈਸੇ ਫੜ ਲਏ ਮੈਂ।
ਹੂੰ।
ਤੇ ਮੈਨੂੰ ਆਇਆ ਵੀ ਮੈਂ ਲਾ ਲਿਆ ਪੈਸੇ, ਲਾ ਗਿਆ ਤੇ ਮੈਂ ਇਹ ਤੋਂ ਹਟ ਜਾਣਾ ਯਾਰ।
ਹੂੰ।
ਠੀਕ ਨਹੀਂ, ਮੈਨੂੰ ਚੰਗਾ ਨਹੀਂ ਲੱਗਦਾ ਉੱਥੇ।
ਉਹ ਨਹੀਂ ਯਾਰ ਰਾਮਿਆ, ਗੱਲ ਇਹ ਹੁਣ ਮੈਂ ਨਹੀਂ ਕਹਿੰਦਾ ਵੀ ਹਰ ਬੰਦਾ ਮਾੜਾ ਹੁੰਦਾ, ਪਰ ਹੈਗਾ ਇਹ Parwasi ਆ ਤੇ ਆਪਾਂ ਸਾਰੇ ਇੱਕ ਦੂਜੇ ਦੀ ਅੰਗਲੀ ਸੰਗਲੀ, ਸਾਡੇ ਦਾਦੇ ਪੜਦਾਦੇ ਚਾਚੇ ਤਾਇਆਂ ਦੇ ਪੁੱਤ ਰਹੇ ਆ।
ਹੂੰ।
ਉਹਦੀ ਤਾਂ ਚੱਲ ਮੱਤ ਮਰੀ ਹੈਗੀ, ਕੋਈ ਗੱਲ ਨਹੀਂ, ਪਰ ਤੂੰ ਮਾੜੀ ਮੋਟੀ ਨਾ ਬਿੜਕ ਰੱਖਿਆ ਕਰ, ਉਹ ਭਰੋਸੇ ਲਾਇਕ ਨਹੀਂ ਬੰਦਾ।
ਨਹੀਂ, ਐ ਤਾਂ ਖਿਆਲ ਮੈਂ ਖਿਆਲ ਰੱਖਦਾ ਹੀ ਆ।
ਹੂੰ।
ਪਰ ਹਾਂ, ਤੇਰੀ ਗੱਲ ਠੀਕ ਹੈ।
ਹੂੰ।
ਸਾਂਝ ਤਾਂ ਆਪਣੀ ਪੁਰਾਣੀ ਹੈ ਨਾ।
ਹੂੰ।
ਐ ਥੋੜੋ ਐ ਤਾਂ ਨਹੀਂ ਗੱਲ ਕੋਈ, ਪਰ ਇਹਨੂੰ ਸਮਝਣਾ ਚਾਹੀਦਾ।
ਹੂੰ।
ਸਮਝਦਾ ਹੀ ਨਹੀਂਗਾ।
ਚੱਲ।
ਹਾਂ।
ਕੋਈ ਨਹੀਂ, ਕਰ ਲਾ ਕੀ ਕਰਦਾ, ਮੈਂ ਬਿੰਦ ਝੱਟ ਆਰਾਮ ਕਰਦਾ ਹੋਰ।
ਕਰ ਲੈ, ਕਰ ਲੈ। ਚੰਗਾ।
ਠੀਕ ਹੈ ਭਰਾ।
ਆ ਫੜਾ ਕੇ ਜਾਣਾ ਦਾਤਰੀ ਤੇਰੀ ਮੈਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਆ ਗਏ ਜੀ ਜਵਾਨੋ।
ਹਾਂਜੀ ਚਾਚਾ ਜੀ।
ਚੱਲ ਪਾਣੀ ਪੂਣੀ ਪੀ ਲਓ, ਗਰਮੀ ਬਹੁਤ ਹੈ।
ਹਾਂਜੀ।
ਠੀਕ ਹੈ।
ਲਈਏ ਪਤਾ ਜਾ ਕੇ, ਪਤਾ ਨਹੀਂ ਦਵਾਈ ਲਿਆਂਦੀ ਹੋਣੀ ਹੈ ਕਿ ਨਹੀਂ ਲਿਆਂਦੀ ਹੋਣੀ। ਮਨਜੀਤ, ਓ ਮਨਜੀਤ, ਮਨਜੀਤ, ਅੱਛਾ ਇੱਧਰ ਪਈ ਹੈ।
ਪਿਆ ਫਰਕ ਕੋਈ ਮਾੜਾ ਮੋਟਾ?
ਹਾਂ, ਲੈ ਆਂਦੀਆਂ, ਚਾਰ ਖੁਰਾਕਾਂ ਦਿੱਤੀਆਂ ਡਾਕਟਰ ਨੇ।
ਅੱਛਾ।
ਫਰਕ ਹੈ ਹੁਣ।
ਲਓ ਡੈਡੀ ਪਾਣੀ।
ਜਿਉਂਦਾ ਰਵੇ ਰਾਮੂ, ਵਿਚਾਰਾ ਲੈ ਗਿਆ ਮੈਨੂੰ, ਫਰਕ ਹੈ ਹੁਣ ਅੱਗੇ ਨਾਲੋਂ।
ਮੰਮੀ, ਤੁਸੀਂ ਸਾਰਾ ਦਿਨ ਰਾਮੂ ਰਾਮੂ ਹੀ ਕਰਦੇ ਰਹਿੰਦੇ ਹੋ, ਮੈਨੂੰ ਨਹੀਂ ਚੰਗਾ ਲੱਗਦਾ ਤੁਹਾਡਾ ਰਾਮੂ।
ਨਹੀਂ ਪੁੱਤ, ਐ ਨਹੀਂ ਆਖੀਦਾ ਹੁੰਦਾ। ਰਾਮੂ ਬਹੁਤ ਚੰਗਾ ਬੰਦਾ ਹੈ। ਦੇਖ, ਆਪਣੇ ਸਾਰੇ ਕੰਮ ਕਰਦਾ ਹੈ। ਘਰ ਦਾ ਕੰਮ ਉਹ ਕਰਦਾ ਹੈ, ਖੇਤ ਦਾ ਕੰਮ ਉਹ ਕਰਦਾ ਹੈ, ਬਾਜ਼ਾਰ ਦਾ ਕੰਮ ਉਹ ਕਰਦਾ ਹੈ। ਆਪਣਾ ਸਾਰਾ ਕੰਮ ਤਾਂ ਉਹਦੇ ਸਿਰ ਤੇ।
ਤੇ ਡੈਡ, ਸਭ ਕੁਝ ਕੰਮ ਹੀ ਤਾਂ ਨਹੀਂ ਨਾ ਹੋ ਗਿਆ, ਰਿਸ਼ਤੇ ਵੀ ਕੋਈ ਚੀਜ਼ ਆ।
ਚੱਲ ਕੋਈ ਨਾ ਪੁੱਤ, ਰਿਸ਼ਤੇ ਨਾਤੇ ਵੀ ਤਾਂ ਬਣਾਇਆ ਹੀ ਬਣਦੇ ਆ।
ਚਲੋ ਛੱਡੋ, ਕਿੱਥੇ ਹੈ ਰਾਮੂ?
ਆ ਹੋਣਾ ਇੱਥੇ ਕਿਤੇ ਕਰਦਾ ਹੋਣਾ ਕੰਮ ਕਰ ਕੋ ਘਰ ਦਾ ਵਿਚਾਰਾ।
ਚਲ ਮੈਂ ਦੇਖਦਾ ਹੈਂ।
ਹਾਂ, ਕੋਈ ਨਾ।
ਝੋਨਾ ਤਾਂ ਵਧੀਆ ਪਿਆ ਬਣਿਆ ਖੜਾ ਆ, ਮੀਂਹ ਨੇ ਕੰਮ ਜਿਹਾ ਖਰਾਬ ਕਰਤਾ, ਕਾਂਗਿਆਰੀ ਜੀ ਵਧੀ ਪਈ। ਚਲੋ ਮਾੜਾ ਮੋਟਾ ਝਾੜ ਦਾ ਹੀ ਫਰਕ ਪਊਗਾ, ਹੋਰ ਤਾਂ ਕਿਹੜੀ। ਆ ਕਿਹਦਾ ਆ ਗਿਆ ਹੁਣ? ਇੱਕ ਤਾਂ ਮਿੰਟ ਮਿੰਟ ਬਾਅਦ ਫੋਨ ਸੁਣਨ ਜਾਣਾ ਪੈਂਦਾ। ਹਾਂ ਮਿੱਤੇ ਬਾਈ, ਕੀ ਹਾਲ ਹੈ?
ਹੋਰ ਜੋਨਾ, ਕੀ ਹਾਲ ਆ?
ਵਧੀਆ ਵਧੀਆ ਬਾਈ, ਵਧੀਆ।
ਉਹ ਜਾਉਣਾ ਇੱਧਰ ਮੋਟਰ ਤੇ ਨਿਗਾਹ ਮਾਰੀ ਮੇਰੇ ਵਾਲੀ ਤੇ, ਰਾਮੂ ਤੇ ਨਹੀਂ ਫਿਰਦਾ ਇੱਧਰ?
ਕਿਵੇਂ ਸੀ?
ਉਹ ਯਾਰ ਘਰੇ ਵੀ ਹੈ ਨਹੀਂ ਤੇ ਪਸ਼ੂਆਂ ਵਾਲੇ ਪਾਸੇ ਦੇਖਿਆ, ਉੱਧਰ ਵੀ ਹੈ ਨਹੀਂ।
ਹਾਂ।
ਕੱਲ ਉੱਤੋਂ ਦੀ ਨਿਆਈ ਵਾਲੀ ਵੇਖਿਆ, ਨਿਆਈ ਚ ਵੀ ਹੈ ਨਹੀਂ ਯਾਰ, ਪਤਾ ਨਹੀਂ ਕਿੱਧਰ ਚਲਾ ਗਿਆ।
ਉਹ ਨਹੀਂ ਬਾਈ, ਮੇਰੇ ਯਾਦ ਆਇਆ, ਜਦੋਂ ਮੈਂ ਚਾਹ ਪੀਣ ਗਿਆ ਸੀਗਾ ਨਾ, ਤਾਂ ਉਹਨੂੰ ਮੈਂ ਛਿੰਦੇ ਦੀ ਹੱਟੀ ਤੇ ਵੇਖਿਆ ਸੀਗਾ, ਆ ਟੌਫੀਆਂ ਟੂਫੀਆਂ ਹੀ ਲਈ ਜਾਂਦਾ ਸੀਗਾ।
ਹਾਂ ਹਾਂ। ਅੱਛਾ ਅੱਛਾ ਅੱਛਾ, ਉਹ ਜਵਾਕਾਂ ਵਾਸਤੇ ਲੈਂਦਾ ਹੋਣਾ ਯਾਰ, ਜਵਾਕਾਂ ਦਾ ਮੋਹ ਹੀ ਬੜਾ ਕਰਦਾ ਯਾਰ ਉਹ।
ਅੱਛਾ।
ਬੜਾ ਚੰਗਾ ਹੈ, ਉਹ ਬਹੁਤ ਚੰਗਾ ਯਾਰ।
ਉਹ ਬਾਈ ਯਾਰ, ਉਹ ਆ ਖਾਣ ਪੀਣ ਵਾਲੀਆਂ ਚੀਜ਼ਾਂ ਨਾ ਆਪ ਹੀ ਲੈ ਕੇ ਜਾਇਆ ਕਰ ਜਵਾਕਾਂ ਵਾਸਤੇ।
ਕਿਉਂ?
ਹਾਂ, ਉਹ ਐਵੇਂ ਭਰੋਸੇ ਜਿਹੀ ਵਾਲੀ ਗੱਲ ਨਹੀਂ ਹੁੰਦੀ।
ਉਹ ਨਹੀਂ ਨਹੀਂ, ਰਾਮੂ ਨੂੰ ਤਾਂ ਮੈਂ ਆਪਣੇ ਵਾਂਗੂ ਹੀ ਸਮਝਦਾ ਹੈਨਾ, ਇਹ ਤਾਂ ਮੇਰਾ ਸਾਰਾ ਕੰਮ ਕਰਦਾ ਹੈ, ਕੁਛ ਨਹੀਂ ਕਰਨ ਦਿੰਦਾ ਯਾਰ ਮੈਨੂੰ, ਬਹੁਤ ਚੰਗਾ ਬੰਦਾ ਹੈ।
ਹੂੰ। ਹਾਂ। ਅੱਛਾ।
ਕੋਈ ਨਹੀਂ, ਫੋਨ ਫਾਨ ਲੈ ਕੇ ਦਿੰਦਾ ਉਹਨੂੰ ਮੈਂ।
ਚੱਲ ਭਰਾਵਾ, ਤੇਰੀ ਮਰਜ਼ੀ ਹੈ, ਜੋ ਮਰਜ਼ੀ ਲੈ ਦੇ।
ਚੱਲ ਠੀਕ ਹੈ ਜੋਨਿਆ, ਵੇਲੇ ਜਾ ਕੇ ਮੈਂ ਦੁਕਾਨ ਤੇ ਉਹਨੂੰ।
ਕੋਈ ਨਹੀਂ ਬਾਈ, ਕੋਈ ਨਹੀਂ।
ਠੀਕ ਆ ਬਾਈ।
ਪਤੰਦਰ ਬਾਹਲਾ ਹੀ ਭਰੋਸਾ ਕਰੀ ਬੈਠਾ Parwasi ਤੇ, ਕਿੰਨੇ ਵਾਰੀ ਸਮਝਾ ਲਿਆ, ਉਹਦੇ ਖਾਨੇ ਹੀ ਨਹੀਂ ਵੜਦੀ ਗੱਲ। ਮੈਨੂੰ ਤਾਂ ਡਰ ਆ ਕਿਤੇ ਕੋਈ ਨੁਕਸਾਨ ਹੀ ਨਾ ਕਰਾ ਕੇ ਬਹਿ ਜੇ। ਚੱਲ ਕੋਈ ਨਹੀਂ, ਰਾਮਾ ਆਉਂਦਾ ਤਾਂ ਉਹਨੂੰ ਸਮਝਾ ਕੇ ਦੇਖਦਾ, ਉਹਨੂੰ ਕਹੂੰਗਾ ਤੂੰ ਧਿਆਨ ਰੱਖੀ।
अरे चुटकी, उधर आ, तुम्हारे लिए टॉफियां लेकर आया हूँ। ये देख, इधर भी है। आजा आजा।
ਨਿੱਕੀ, ਇੱਥੇ ਕੀ ਕਰਦੀ ਏ?
ਹਾਂ ਦੀਦੀ।
ਚੱਲ ਅੰਦਰ, ਮਾਰੂ ਕੰਨ ਤੇ ਤੇਰੇ, ਕਮੀਨਾ ਜਿਹਾ।
ਉਹ ਚੰਗਾ ਹੋ ਗਿਆ ਰਾਮੂ, ਤੂੰ ਆ ਗਿਆ ਯਾਰ। ਘਰੇ ਕੋਈ ਹੈ ਨਹੀਂ, ਮੈਂ ਵੀ ਕੰਮ ਚੱਲਿਆ। ਤੂੰ ਐ ਕਰੀ, ਜਵਾਕਾਂ ਦਾ ਧਿਆਨ ਰੱਖੀ ਮਗਰੋਂ, ਚਾਹ ਚੂਹ ਬਣਾ ਕੇ ਦੇ ਦੀ ਇਹਨਾਂ ਨੂੰ। ਚੰਗਾ?
ठीक है सरदार
ਠੀਕ ਹੈ।
जी। घर पे भी कोई नहीं है। अच्छा सुनेहा देकर गया मुझे, आज बनेगी बात।
ਛੱਡ ਮੈਨੂੰ ਮੰਮੀ। ਚਾਚਾ, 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 ਛੱਡ ਦੇ ਮੈਨੂੰ। ਚਾਚਾ, ਛੱਡ ਦੇ ਮੈਨੂੰ। ਕਮੀਨਿਆ, ਛੱਡ ਦੇ ਮੈਨੂੰ।
कौन बचाएगा तेरे को आज?
ਛੱਡ ਦੇ ਮੈਨੂੰ ਚਾਚਾ।
बुलाओ अपने चाचा को।
ਚਾਚਾ, ਛੱਡ ਦੇ ਮੈਨੂੰ, ਛੱਡ ਦੇ ਮੈਨੂੰ ਚਾਚਾ। ਚਾਚਾ,
कोई नहीं आएगा अब।
ਛੱਡ ਦੇ ਮੈਨੂੰ ਕਮੀਨਿਆ।
बुलाओ अपने चाचा को।
ਛੱਡ ਦੇ ਮੈਨੂੰ।
ਮੇਰਾ ਸਾਲਿਆ ਕਮੀਨਿਆ, ਆਹ ਕੀ ਕਰਤਾ ਤੂੰ, ਹੈਂ?
ਨਹੀਂ ਡੈਡੀ।
ਮੇਰਾ ਸਾਲਿਆ, ਮੇਰੇ ਸਿਰ ਕਤਲ ਪਾਉਣ ਨੂੰ ਤੈਨੂੰ ਮੈਂ ਦਿੱਤਾ?
ਨਹੀਂ ਡੈਡੀ, ਨਹੀਂ ਡੈਡੀ, ਚਾਚਾ ਸਾਹਿਬ, ਡੈਡੀ, ਨਹੀਂ ਡੈਡੀ।
ਪਰੇ ਹੋ ਜਾ ਸਵੀਟੀ, ਤੈਨੂੰ ਨਹੀਂ ਪਤਾ ਇਹਨੇ ਮੇਰੇ ਘਰ ਦਾ ਰਾਖਾ ਮਾਰਿਆ ਮੇਰੇ ਸਾਲੇ ਨੇ।
ਰਾਖਾ ਨਹੀਂ ਮਾਰਿਆ, ਤੁਹਾਡੇ ਘਰ ਦੀਆਂ ਇੱਜ਼ਤਾਂ ਦਾ ਲੁਟੇਰਾ ਮਾਰਿਆ ਹੈ।
ਕੀ ਮਤਲਬ ਹੈ ਤੇਰਾ?
ਜੇ ਚਾਚਾ ਨਾ ਨਾ ਹੁੰਦਾ ਤਾਂ ਪਤਾ ਨਹੀਂ ਕੀ ਹੋ ਜਾਣਾ ਸੀ। ਤੁਸੀਂ ਤਾਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਸੀ ਰਹਿਣਾ। ਪਤਾ ਕੀ ਕੁਝ ਕਰਦਾ ਰਿਹਾ ਉਹ। ਨਿੱਕੀ ਨਾਲ ਵੀ ਕਿੰਨੀ ਵਾਰੀ ਗੰਦੀ ਹਰਕਤਾਂ ਕਰਦਾ ਮੈਂ ਆਪ ਦੇਖਿਆ। ਤੁਹਾਡੀਆਂ ਤਾਂ ਅੱਖਾਂ ਤੇ ਬਸ ਉਹਨੇ ਉਹਦੇ ਪਿਆਰ ਦਾ ਝੂਠਾ ਪਰਦਾ ਬੰਨਿਆ ਹੋਇਆ ਸੀ ਤੇ ਤੁਹਾਨੂੰ ਸਿਰਫ ਆਪਦੇ ਕੰਮ ਨਾਲ ਮਤਲਬ ਸੀ ਤੇ ਸਿਰਫ ਉਹਦਾ ਕੰਮ ਹੀ ਦਿਖਦਾ ਸੀ, ਹੋਰ ਕੁਝ ਵੀ ਨਹੀਂ। ਦੱਸਾਂ ਕੀ ਕੀ ਕਰਦਾ ਰਿਹਾ ਸਾਡੇ ਨਾਲ।
ਮੈਨੂੰ ਮਾਫ ਕਰ ਦੇ ਰਾਮੇ ਭਰਾ, ਮੈਂ ਕੰਮ ਦੇ ਲਾਲਚ 'ਚ ਆਪਣੇ ਬਗਾਨਿਆਂ ਨੂੰ ਭੁੱਲ ਗਿਆ ਸੀ। ਤੂੰ ਮੇਰੀ ਧੀ ਦੀ ਇੱਜ਼ਤ ਬਚਾਈ ਹੈ, ਮੈਨੂੰ ਮਾਫ ਕਰ ਦੇ ਯਾਰ। ਮੈਂ
ਨਹੀਂ ਨਹੀਂ, ਮਾਫੀ ਵਾਲੀ ਕੋਈ ਗੱਲ ਨਹੀਂ ਹੈ। ਸਵੀਟੀ ਤੇਰੀ ਧੀ ਨਹੀਂ, ਸਵੀਟੀ ਮੇਰੀ ਵੀ ਧੀ ਹੈ, ਤੇ ਸਾਡੀਆਂ ਧੀਆਂ ਵੱਲ ਕੋਈ ਅੱਖ ਚੱਕ ਕੇ ਦੇਖੇ, ਅਸੀਂ ਬਰਦਾਸ਼ਤ ਥੋੜ੍ਹਾ ਕਰਾਂਗੇ। ਸਾਡਾ ਇਹ ਰਿਸ਼ਤਾ ਅੱਜ ਦਾ ਨਹੀਂ ਹੈ, ਇਹ ਸਦੀਆਂ ਪੁਰਾਣਾ ਰਿਸ਼ਤਾ ਬਾਈ, ਨਹੁੰ ਮਾਸ ਦਾ ਰਿਸ਼ਤਾ ਜੱਟ ਤੇ ਸੀਰੀ ਦਾ। ਅਸੀਂ ਇਕੱਲੇ ਕੰਮ ਕਾਰ ਦੇ ਸਾਂਝੀ ਨਹੀਂ ਬਾਈ, ਅਸੀਂ ਇੱਜ਼ਤਾਂ ਦੇ ਵੀ ਸਾਂਝੀ ਹੈ। ਮੈਨੂੰ ਜੋ ਸਹੀ ਲੱਗਿਆ ਮੈਂ ਕਰਤਾ ਬਸ।
ਆਹ ਗੱਲ ਕਹਿ ਕੇ ਨਾ ਕਰ ਪਿਆ, ਮੈਨੂੰ ਮੋਹ ਲਿਆ ਯਾਰਾ।
ਮੈਨੂੰ ਬੋਲਿਆ, ਸਾਡੇ ਬਜ਼ੁਰਗਾਂ ਦੇ ਸਿਰੀ ਪਾਲੀ ਵੀ ਤਾਂ ਸਾਡੇ ਚਾਚੇ ਤਾਏ ਹੁੰਦੇ ਸੀ, ਤੇ ਅੱਜ ਤੋਂ ਤੂੰ ਮੇਰੇ ਸਵੀਟੀ ਦਾ ਚਾਚਾ ਹੀ ਹੈ।
ਡੈਡੀ, ਤੁਹਾਡੇ ਤਾਂ ਪੁਰਾਣੇ ਬਜ਼ੁਰਗਾਂ ਦੇ ਸਮੇਂ 'ਚ ਚਾਚਾ ਤਾਇਆ ਕਹਿੰਦੇ ਸੀ, ਮੈਂ ਤਾਂ ਚਾਚੇ ਨੂੰ ਪਹਿਲਾਂ ਹੀ ਚਾਚਾ ਕਹਿੰਨੀ ਹਾਂ।
ਜਾਂਦੀ ਰਹਤੀ ਹੈ, ਜਾਂਦੀ ਹੈ।